ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਕਲਗੀਧਰ ਪਾਤਸ਼ਾਹ ਦੇ ਉਸ ਸਫ਼ਰ ਦੀ ਗੱਲ ਕਰਾਂਗੇ ਮੇਰੇ ਵੀਰੋ, ਜਦੋਂ ਚਮਕੌਰ ਦੀ ਜੰਗ ਦੇ ਵਿੱਚੋਂ ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਿੰਘ ਵੀ ਸਾਰੇ ਸ਼ਹੀਦ ਹੋ ਗਏ। ਪੰਜਾਂ ਸਿੰਘਾਂ ਦੇ ਨਾਲ ਅਰਦਾਸਾਂ ਸੋਧ ਕੇ ਜਦੋਂ ਮਾਛੀਵਾੜੇ ਨੂੰ ਤੁਰ ਪਏ, ਜਦੋਂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਮਾਛੀਵਾੜੇ ਦੇ ਜੰਗਲ ਵਿੱਚ ਕੰਡਿਆਂ ਦੀ ਸੇਜ ਤੇ ਸੌਂ ਗਏ ਜਾ ਕੇ। ਖਾਲਸਾ ਜੀ, ਸੋਚੋ ਜਰਾ ਦਿਮਾਗ ਦੇ ਨਾਲ, ਦੇਖੋ ਕੰਡਿਆਂ ਤੇ ਸੌਣਾ, ਮਲਮਲੀ ਗੱਦਿਆਂ ਤੇ ਸੌਣ ਵਾਲੇ ਅੱਜ ਚੰਗਿਆਂ ਮਕਾਨਾਂ ਵਿੱਚ ਵੀ ਜਾ ਕੇ ਪੈ ਸਕਦੇ ਸੀ, ਚੰਗੀ ਜਗ੍ਹਾ ਤੇ ਵੀ ਜਾ ਸਕਦੇ ਸੀ, ਪਰ ਆਉਣ ਵਾਲੀਆਂ ਨਸਲਾਂ ਨੇ ਇਹ ਕਹਿਣਾ ਸੀ, ਗੁਰੂ ਨੇ ਆਪਣੇ ਪੁੱਤ ਮਰਵਾ ਕੇ, ਮਾਵਾਂ ਦੇ ਪੁੱਤ ਮਰਵਾ ਕੇ ਆਪ ਆਰਾਮ ਕਰਦਾ ਏ। ਨਹੀਂ ਖਾਲਸਾ ਜੀ, ਧਰਮ ਬੜਾ ਉੱਚਾ ਹੈ, ਧਰਮ ਇੰਨਾ ਉੱਚਾ ਹੈ, ਅਕਾਲ ਪੁਰਖ ਜੇ ਕੰਡਿਆਂ ਤੇ ਵੀ ਲੰਮੇ ਪਾ ਦੇਵੇ ਨਾ, ਤੇ ਤੇਰਾ ਭਾਣਾ ਮਿੱਠਾ ਲੱਗੇ। ਉਹ ਤੋਂ ਕਦੀ ਨਹੀਂ ਕਹਿਣਾ ਵਾਹਿਗੁਰੂ ਵਾਹਿਗੁਰੂ ਹੀ ਕਹਿਣਾ, ਉਹਦੇ ਜੱਸ ਦੇ ਵਿੱਚ ਹੀ ਰਹਿਣਾ। ਖਾਲਸਾ ਜੀ, ਅਸੀਂ ਉਹਨਾਂ ਸੋਚਾਂ ਨੂੰ ਸੋਚੀਏ, ਜਦੋਂ ਮਹਾਰਾਜ ਦੇ ਕੋਲ ਤਿੰਨ ਪਿਆਰੇ ਉੱਥੇ ਮਾਛੀਵਾੜੇ ਦੇ ਜੰਗਲ ਵਿੱਚ ਮਿਲ ਗਏ। ਭਾਈ ਮਾਨ ਸਿੰਘ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਗਏ, ਕਹਿਣ ਲੱਗੇ ਮਹਾਰਾਜ, ਤਲਵਾਰ ਨੂੰ ਆਪਣੀ ਛਾਤੀ ਨਾਲ ਪਾ ਕੇ, ਛਾਤੀ ਨਾਲ ਲਾ ਕੇ ਸੁੱਤੇ ਪਏ ਸੀ। ਕਹਿੰਦੇ ਸਰੀਰ ਤੇ ਬਹੁਤ ਕੰਡੇ ਵੱਜੇ ਪਏ ਆ, ਬਹੁਤ ਜ਼ਖਮ ਹੋਏ ਪਏ ਆ, ਤਲਵਾਰ ਨੂੰ ਪਾਸੇ ਤੇ ਰੱਖ ਦਿਓ। ਪਰ ਨਹੀਂ, ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਮਾਨ ਸਿੰਘ ਜੀ, ਪੁੱਤਰ ਤਾਂ ਮੇਰੇ ਸ਼ਹੀਦ ਹੋ ਗਏ ਨੇ, ਸਿੰਘ ਵੀ ਸ਼ਹੀਦ ਹੋ ਗਏ ਨੇ, ਪਰ ਇਹ ਤਲਵਾਰ ਖਾਲਸੇ ਦੀ ਮਾਂ ਹੈ, ਜਿਹਨੇ ਖਾਲਸੇ ਨੂੰ ਜਨਮ ਦਿੱਤਾ ਸੀ, ਇਹਦੇ ਵਿੱਚੋਂ ਅੰਮ੍ਰਿਤ ਦੀਆਂ ਬੂੰਦਾਂ ਮਿਲੀਆਂ ਸੀ। ਇਹ ਖਾਲਸਾ ਸਜਾਉਣ ਵਾਸਤੇ, ਇਹ ਖਾਲਸੇ ਨੂੰ ਆਉਣ ਵਾਲੇ ਸਮੇਂ ਵਿੱਚ ਸਜਾਊਗੀ ਤੇ ਬੜੀ ਚੜ੍ਹਦੀ ਕਲਾ ਵਿੱਚ ਰਹਿਣਗੇ। ਖਾਲਸਾ ਜੀ, ਆਪਾਂ ਗੁਰਾਂ ਦੇ ਇਤਿਹਾਸ ਨਾਲ ਜੁੜੀਏ। ਗੁਰਾਂ ਨੇ ਦੇਖ ਲਓ, ਤਲਵਾਰ ਖਾਲਸੇ ਦੀ ਮਾਤਾ ਸਮਝ ਕੇ ਤੁਹਾਡੇ ਗਲ ਦੇ ਵਿੱਚ ਲਟਕਾ ਦਿੱਤੀ, ਪਰ ਤੁਸੀਂ ਆਪਣੇ ਮਨ ਦੇ ਨਾਲ ਸਿੱਖੀ ਨੂੰ ਪਿਆਰ ਕਰਨਾ, ਸਿੱਖੀ ਨੂੰ ਉੱਪਰ ਤੱਕ ਲੈ ਕੇ ਜਾਣਾ ਆਪਣੀ ਸੋਚ ਦੇ ਅਨੁਸਾਰ, ਉਹ ਤੁਹਾਡਾ ਮਨ ਜਿਹੜਾ ਹੈ ਉਹ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਣਾ ਚਾਹੀਦਾ ਹੈ। ਖਾਲਸਾ ਜੀ, ਦੇਖ ਲਓ, ਦੋ ਸਾਹਿਬਜ਼ਾਦੇ ਵੱਡੇ, ਦੋ ਛੋਟੇ, ਇੱਕ ਮਾਤਾ ਜੀ, ਪੰਜ ਪਰਿਵਾਰ ਦੇ ਮੈਂਬਰ ਘਰ ਦੇ ਪੰਜ ਸੱਤ ਦਿਨਾਂ ਦੇ ਵਿੱਚ ਅਕਾਲ ਪੁਰਖ ਨੂੰ ਪਿਆਰੇ ਹੋ ਜਾਣ। ਉਹ ਕਾਹਦੇ ਲਈ? ਧਰਮ ਵਾਸਤੇ। ਅਸੀਂ ਧਰਮ ਵਾਸਤੇ ਤੁਹਾਨੂੰ ਕਹਿੰਦੇ ਹਾਂ ਖਾਲਸਾ ਜੀ, ਅੰਮ੍ਰਿਤ ਛਕੋ, ਸਿੰਘ ਸਜੋ, ਕੇਸ ਰੱਖੋ, ਦਾੜ੍ਹੀਆਂ ਰੱਖੋ, ਨਸ਼ਿਆਂ ਤੋਂ ਦੂਰ ਹੋ। ਤੁਸੀਂ ਨਸ਼ੇ ਨਹੀਂ ਛੱਡਦੇ, ਕੇਸ ਨਹੀਂ ਰੱਖਦੇ, ਪਰ ਕਲਗੀਧਰ ਪਾਤਸ਼ਾਹ ਜੀ ਨੇ ਇਸ ਧਰਮ ਵਾਸਤੇ ਆਪਣਾ ਪਰਿਵਾਰ ਵੀ ਸਾਰਾ ਵੇਖ ਲਓ ਸੱਚ ਦੇ ਮੁੱਦੇ ਦੇ ਉੱਪਰ ਉਸ ਅਕਾਲ ਪੁਰਖ ਨੂੰ ਪਿਆਰਾ ਹੋ ਗਿਆ, ਪਰ ਧਰਮ ਤੋਂ ਨਹੀਂ ਪਿੱਛੇ ਹਟੇ। ਇਹ ਸੱਚੀ ਬਾਣੀ ਹੈ, ਜਿਹੜੀ ਸੱਚੀ ਬਾਣੀ ਆ, ਗਾਵੀਏ, ਸੁਣੀਏ, ਮਨ ਰੱਖੀਏ। ਮਨ ਦੇ ਵਿੱਚ ਸੋਚੋ, ਮਨ ਦੇ ਨਾਲ ਵੀ ਬਾਣੀ ਕਹਿੰਦੀ ਕੀ ਆ। ਸਤਿਗੁਰ ਬਾਝੋਂ ਜਿਹੜੀ ਬਾਕੀ ਬਾਣੀਆਂ ਜਿੰਨੀਆਂ ਵੀ ਹੈਗੀਆਂ ਤੁਸੀਂ ਸੁਣਦੇ ਜੇ, ਉਹ ਸਾਰੀਆਂ ਹੀ ਕੱਚੀਆਂ ਬਾਣੀਆਂ ਨੇ। ਉਹਨਾਂ ਤੇ ਅਮਲ ਨਾ ਕਰੀਏ, ਗੁਰੂ ਕਲਗੀਧਰ ਪਾਤਸ਼ਾਹ ਚਰਨਾਂ ਨਾਲ ਜੁੜੀਏ, ਵਾਹਿਗੁਰੂ ਵਾਹਿਗੁਰੂ ਕਹਿ ਕੇ ਆਪਣੇ ਜੀਵਨ ਦਾ ਸਾਰੀ ਸੰਗਤ ਦੇ ਵਿੱਚ ਪ੍ਰਚਾਰ ਕਰੋ, ਕਲਗੀਧਰ ਪਾਤਸ਼ਾਹ ਦੇ ਪਿਆਰੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।